ਇੱਕ ਚੀਜ਼, ਜਦੋਂ ਆਪਾਂ ਟਾਲ ਤੋਂ ਚਾਰਾ ਲੈਂਦੇ ਹਾਂ ਜਾਂ ਤੂੜੀ ਮੁੱਲ ਦੀ ਲੈਂਦੇ ਹਾਂ, ਕਿਤੇ ਨਾ ਕਿਤੇ ਸਾਡਾ ਖਰਚਾ ਵੱਧ ਜਾਂਦਾ ਜੇ ਅਸੀਂ ਆਪਦੇ ਖੇਤ 'ਚ ਉਗਾ ਕੇ, ਕੱਟ ਕੇ, ਕੁਤਰਾ ਕਰਕੇ ਪਸ਼ੂ ਨੂੰ ਦਈਏ। ਸੋ ਕਿੰਨਾ ਕੁ ਖਰਚਾ ਹੈਗਾ, ਕਿੰਨਾ ਕੁ ਫਰਕ ਪੈਂਦਾ ਹੈਗਾ, ਕਿਆ ਉਹ ਆਮਦਨੀ ਤੇ ਵੀ ਫਰਕ ਹੈਗਾ ਜਾਂ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ? ਕਿਉਂਕਿ ਤੁਹਾਨੂੰ ਤਾਂ ਬਹੁਤ ਸਮਾਂ ਹੋ ਗਿਆ ਹੁਣ ਕੰਮ ਕਰਦੇ ਹੋ।
ਜੇ ਤਾਂ ਆਪਾਂ ਝਟਕੇ ਸੌਦੇ ਨਾਲ ਦੇਖੀਏ, ਫਿਰ ਤਾਂ ਇਹਦੇ 'ਚ ਬਹੁਤ ਨੁਕਸਾਨ ਹੋ ਜਾਂਦਾ।
ਠੀਕ ਹੈ।
ਅਗਰ ਅਸੀਂ ਇਹਨੂੰ ਬਾਣੀਆਂ ਬੁੱਧੀ ਨਾਲ ਦੇਖੀਏ, ਜਿਹਨੂੰ ਆਪਾਂ ਖੇਤ ਦੀ ਕੀਮਤ, ਖੇਤ ਦੇ ਉੱਤੋਂ ਅਸੀਂ ਕੀ ਪ੍ਰੋਡਕਸ਼ਨ ਲੈ ਸਕਦੇ ਹਾਂ, ਕਿਉਂਕਿ ਸਾਡਾ ਖੇਤ ਸ਼ਹਿਰ ਦੇ ਨੇੜੇ ਹੋਊਗਾ।
ਠੀਕ ਹੈ।
ਸ਼ਹਿਰ ਦੇ ਨੇੜੇ ਵਾਲੀ ਜ਼ਮੀਨ ਦੀ ਪ੍ਰੋਡਕਸ਼ਨ ਜਾਂ ਇੱਕ ਮਾਰਕੀਟ ਤੋਂ 100-200 ਕਿਲੋਮੀਟਰ ਦੂਰ ਜਿਹੜੀ ਜ਼ਮੀਨ ਹੈ ਉਹਦੀ ਪ੍ਰੋਡਕਸ਼ਨ, ਉੱਥੋਂ ਅਸੀਂ ਕੀ ਪ੍ਰੋਡਕਟ ਲੈਣਾ, ਉਹਦਾ ਬੜੀ ਕੈਲਕੂਲੇਸ਼ਨ ਹੈ।
ਹੂੰ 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 ਠੀਕ ਹੈ।
ਹੁਣ ਇੱਥੋਂ 1-2 ਕਿਲੋਮੀਟਰ ਦੇ ਉੱਤੇ ਲੋਕਾਂ ਨੇ, ਸਾਡੇ ਪ੍ਰਵਾਸੀ ਭਾਈਆਂ ਨੇ ਜਿਹੜੇ ਬਾਹਰੋਂ ਆਏ ਵੇ ਨੇ, ਕਿੱਲਾ ਕਿੱਲਾ 2-2 ਕਿੱਲੇ ਠੇਕੇ ਤੇ ਲਏ ਵੇ ਨੇ।
ਹੂੰ। ਅੱਛਾ।
ਉਹ 20 ਕਿੱਲੇ ਵਾਲੇ ਜੱਟ ਨਾਲੋਂ ਵਧੀਆ ਨੇ, ਮੌਕੇ ਦੇ ਹਿਸਾਬ ਨਾਲ ਪ੍ਰੋਡਕਸ਼ਨ ਲੈਂਦੇ ਨੇ।
ਅੱਛਾ, ਜੋ ਡਿਮਾਂਡ ਹੈ।
ਧਨੀਆ ਪੁਦੀਨਾ ਹੀ ਨਹੀਂ ਮੁੱਕਦਾ, 12 ਮਹੀਨੇ 30 ਦਿਨ ਸਾਰਾ ਸਾਲ ਦੁਨੀਆ ਧਨੀਏ ਪੁਦੀਨੇ ਪਿੱਛੇ ਰਹਿੰਦੀ ਆ, ਹਰੀ ਮਿਰਚ।
ਠੀਕ ਹੈ। ਹੂੰ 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 ਹੂੰ
ਉਹ ਕਿੱਲੇ ਥਾਂ ਦੇ ਵਿੱਚੋਂ ਉਹ 20 ਕਿੱਲੇ ਵਾਲੇ ਜੱਟ ਦੀ ਬਰਾਬਰੀ ਕਰਦੇ ਨੇ।
ਹੂੰ ਹੂੰ, ਕਿਉਂਕਿ ਰੇਟ ਮਿਲ ਜਾਂਦਾ।
ਗੱਲ ਕੀ ਆ ਵੀਰ ਜੀ, ਅੱਜ ਦਾ ਸਮਾਂ ਬਿਜ਼ਨਸ ਦੇ ਵਿੱਚ
ਹੂੰ ਹੂੰ
ਤੁਹਾਡੀ ਸਕਿੱਲ ਮੰਗਦਾ।
ਹੂੰ
ਪੁਰਾਤਨ ਖੇਤੀ ਜੋ ਸੀਗੀ, ਜੋ ਸਾਡੇ ਬਜ਼ੁਰਗ ਕਰਦੇ ਸੀ, ਅਸੀਂ ਉਹ ਵੀ ਛੱਡਤੀ।
ਹੂੰ ਹੂੰ ਹੂੰ
ਜੋ ਸਮੇਂ ਦੀ ਮੰਗ ਹੈ ਖੇਤੀ ਦੀ, ਉਹਨੂੰ ਅਸੀਂ ਅਡਾਪਟ ਨਹੀਂ ਕੀਤਾ।
ਹੂੰ ਹੂੰ
ਇੱਕ ਗ੍ਰੀਨ ਰੈਵੋਲੂਸ਼ਨ ਦੇ ਪਿੱਛੇ ਭੱਜਦੇ ਹੋਏ ਝੋਨਾ ਜੀਰੀ ਝੋਨਾ ਜੀਰੀ ਕਰਕੇ ਅਸੀਂ ਆਪਣੀਆਂ ਜ਼ਮੀਨਾਂ ਬੁੜੀਆਂ ਕਰ ਲੀਆਂ, ਅਸੀਂ ਆਪਣੀਆਂ ਨਸਲਾਂ ਖਰਾਬ ਕਰ ਲੀਆਂ।
ਹੂੰ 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 ਹੂੰ। ਬਿਲਕੁਲ।
ਜੀਰੀ ਲਾ ਲਈ, ਮੁੰਡਾ ਵਿਹਲਾ, ਸੀਰੀ ਰੱਖਿਆ ਵਿਆ ਨਹੀਂ ਭਈਆ ਰੱਖਿਆ ਵਿਆ, ਉਹ ਸਾਂਭ ਰਿਹਾ, ਉਹ 4 ਮਹੀਨੇ ਫਿਰਦਾ, ਉਹ ਜੀਰੀ ਦੇ ਸਿੱਟਿਆਂ ਕੰਨੀ ਦੇਖਦਾ ਹੁੰਦਾ ਕਿ ਇੰਨੇ ਦੀ ਹੋ ਜਾਣੀ ਆ।
ਹੂੰ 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 ਹੂੰ
ਉਹ ਸਾਡੀ ਬਰੀਡ ਆ ਜਿਹੜੀ ਉਹ ਖਰਾਬ ਹੋ ਗਈ, ਜਿਹੜੀ ਮਿਹਨਤ ਕਸ਼ ਬਰੀਡ ਸੀ।
ਹੂੰ। ਠੀਕ ਹੈ।
ਅੱਜ ਸਮਾਂ ਇਹ ਕਹਿੰਦਾ ਵੀ ਤੁਸੀਂ ਕੋਈ ਵੀ ਕੰਮ ਕਰੋ, ਸਕਿੱਲ ਨਾਲ ਕਰੋ, ਮਿਹਨਤ ਕਰੋ, ਇਮਾਨਦਾਰੀ ਰੱਖੋ।
ਹੂੰ।